ਤਾਂ ਖਬਰ ਮੁਹਾਲੀ ਤੋਂ ਹੈ ਜਿੱਥੋਂ ਦੇ ਇੱਕ ਸਪਾ ਸੈਂਟਰ ਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਦਰਅਸਲ ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸ ਦਿੰਦੇ ਆ ਇੱਥੇ ਇੱਕ ਬਿਲਡਿੰਗ ਦੇ ਵਿੱਚ ਜਿੱਥੇ ਪਹਿਲੀ ਮੰਜ਼ਲ ਦੇ ਉੱਤੇ ਇੱਕ ਵਕੀਲ ਦਾ ਦਫ਼ਤਰ ਸੀ ਤੇ ਉਸ ਦੇ ਉੱਪਰਲੀ ਮੰਜ਼ਲ ਦੇ ਉੱਤੇ ਸਪਾ ਸੈਂਟਰ ਜਿਹੜਾ ਕੁਝ ਲੋਕਾਂ ਦੇ ਵੱਲੋਂ ਚਲਾਇਆ ਜਾਂਦਾ ਸੀ ਜਿੱਥੇ ਕਿ ਇਸ ਵਕੀਲ ਨੂੰ ਜਿਹੜਾ ਸ਼ੱਕ ਹੁੰਦਾ ਹੈ ਕਿ ਇੱਥੇ ਕੁਝ ਗੈਰ ਕਾਨੂੰਨੀ ਕੰਮ ਜਿਹੜੇ ਆ ਉਹ ਕੀਤੇ ਜਾਂਦੇ ਜਿਸ ਤੋਂ ਬਾਅਦ ਇਸ ਵਕੀਲ ਦੇ ਵੱਲੋਂ ਇਸ ਜਿਹੜਾ ਬਿਆਨ ਦਿੱਤਾ ਗਿਆ ਉਸ ਦੇ ਵਿੱਚ ਇਸ ਨੇ ਵੱਡੇ ਵੱਡੇ ਦਾਅਵੇ ਕਰ ਦਿੱਤੇ ਨੇ ਜੀ ਹਾਂ ਉਸ ਦਾ ਕਹਿਣਾ ਹੈ ਕਿ ਇਸ ਜਿਹੜਾ ਸਪਾ ਸੈਂਟਰ ਹੈ ਇਸ ਦੇ ਵਿੱਚ ਗੈਰ ਕਾਨੂੰਨੀ ਕੰਮ ਕੀਤੇ ਜਾਂਦੇ ਗੈਰ ਕਾਨੂੰਨੀ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਜਿਸ ਤਹਿਤ ਇਸ ਵਕੀਲ ਦਾ ਕਹਿਣਾ ਕਿ ਇਸ ਦੇ ਵੱਲੋਂ ਆਪਣੇ ਕਿਸੇ ਬੰਦੇ ਨੂੰ ਚੈੱਕ ਕਰਨ ਦੇ ਲਈ ਭੇਜਿਆ ਜਾਂਦਾ ਹੈ ਸਿੰਗ ਕਰਨ ਲਈ ਭੇਜਿਆ ਜਾਂਦਾ ਜਿਸ ਤੋਂ ਬਾਅਦ ਉਹ ਵਿਅਕਤੀ ਵੀਡੀਓਗ੍ਰਾਫੀ ਕਰਕੇ ਲਿਆਉਂਦਾ ਤੇ ਇਸ ਵਕੀਲ ਦਾ ਕਹਿਣਾ ਕਿ ਉਸ ਦੇ ਕੋਲ ਪੁਖਤਾ ਸਬੂਤ ਨਹੀਂ ਇਸ ਤੋਂ ਬਾਅਦ ਵਕੀਲ ਦੇ ਵੱਲੋਂ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ ਜਾਂਦਾ ਤੇ ਪੁਲਿਸ ਦੇ ਵੱਲੋਂ ਉੱਥੇ ਛਾਪੇਮਾਰੀ ਕਰਕੇ ਕੁਝ ਨੌਜਵਾਨਾਂ ਨੂੰ ਡਿਟੇਨ ਵੀ ਕਰ ਲਿਆ ਗਿਆ ਬਾਕੀ ਦੇ ਹਾਲਾਤ ਕੀ ਨੇ ਤੁਹਾਨੂੰ ਦਿਖਾਨੇ ਆ ਤਸਵੀਰਾਂ ਦੇ ਵਿੱਚ ਕਿੰਨੇ ਇਹ ਕੁੜੀਆਂ ਨੇ ਤੇਰੇ ਸਾਰਾ ਆਫ ਤੇ ਬੈਠੀਆਂ ਨੇ ਠੀਕ ਹੈ ਕੋਈ ਕੋਈ ਦੇਖਿੰਦੇ ਨੂੰ ਮੈਂ ਉਹ ਮਾ ਜੀ ਹਾਂ ਜੀ ਸਰ ਕੁਮਿੰਦਰ ਬੋਲ ਜੀ ਮੈਂ ਨਾਮ ਮੰਗਦਾ ਮੈਨੂੰ ਕਲਾਈਂਟ ਐਸੇ ਪੁੱਛਦੇ ਹੈ ਯੈਸ ওকে कहाँ कहाँ से आप मैं चंडीगढ़ से अच्छा जी तो यहाँ आज क्या हुआ जो पुलिस आई है यहाँ पे पता नहीं सर अंदर की बात थी। आप क्या करते हैं याँ? मैं एज रिसेप्शनिस्ट वर्क करती हूं, मेरा काम पैसे काटने का है और एज अ क्लाइंट को हैंडल करना है अच्छा जी कॉल्स वगैरह करके उनको बुलाना काम है मेरा और जो पेमेंट रहती है उनसे डील करना है देर आपको यहाँ काम करते हुए छह महीने हो गए छ महीने हो गए कितनी सैलरी मिलती है आपको मेरी

no let me please let me go sir to dulai service no money <laughs> dena hai kitna bill ka massage hai massage hai 1100 1100 se toh unko maine bheja si utthe i just got to know Four about this from my friends ke mere friend like, ne like, si like in and if you want to get like services here so you can go to get massage in this area shay so, photo le raha hu i'm just say for massage so, ਦੇ ਤੁਮ ਉਹ ਸੌਣ ਗਏ ਤੇ ਆਦੇ ਤੇ ਕਰਨੀ ਗਿਆ ਸੀ ਫਿਰ ਹੀ ਟੋਲਡ ਮੀ ਅਬਾਊਟ ਦੈਟ ਬਟ ਆਈ ਆਮ ਜਸਟ ਸੇਫ ਅ ਮੈਸੇਜ ਜੀ ਸਰ ਆਈ ਡਿਡ ਪੂਰਾ ਨਾਮ ਕੀ ਹੈ ਤੇ ਸਰ ਪੂਰਾ ਨਾਮ ਕੀ ਹੈ ਸਰ ਮੈਂ ਲਾਈਫ ਇਨ ਰਿਵਿਊ ਹਾਂ ਸਰ ਤੇਰਾ ਪੂਰਾ ਨਾਮ ਕੀ ਹੈ ਜੀ ਸਰ ਤੇਰਾ ਪੂਰਾ ਨਾਮ ਕੀ ਹੈ ਠੀਕ ਹੈ ਉਮਰ ਕਿੰਨੀ ਹੋਣੀ ਹੈ ਸਰ ਫੋਟੋ ਆਈਡੀ ਫੋਟੋ ਆਈਡੀ ਆ ਡੋਨਟ ਹੈਵ ਵਾਟ ਕਾਈਂਡ ਆਫ ਫੋਟੋ ਆਈਡੀ ਆਸਕਿੰਗ ਫਾਰ ਕਾਲਜ ਆਈਡੀ ਕੋਈ ਵੀ ਦੇ ਫੋਟੋ ਆਈਡੀ ਆਧਾਰ ਕਾਰਡ ਡਰਾਈਵਿੰਗ ਲਾਇਸੈਂਸ ਕੋਈ ਨਹੀਂ ਕਿਦਾਂ ਹੈ ਸੈਡ ਦੈਟ ਊਡ ਬੀ ਜਿੱਦਾਂ ਤੋਂ ਮੈਨੂੰ ਕੀ ਪਤਾ ਕੌਣ ਕੌਣ ਨਹੀਂ ਹੈ ਸਰ ਦੇ ਫੋਟੋ ਆਈਡੀ I don't have photo ID what kind of photo ID you can give me from my phone anything like any government issued ID why would I give that to you please sir why would I give that to you things kya kalaji kya karde othe tuse masal center hai ji masal center kittho tu permission kittho layi edi masal <laughs> center di sir ide msci government ne ditti hui sando sade kol hai gi vi kedi kedi msci ne msci me jo bharat sarkar government ne ditti hoyi hai msci oh to mscmu to koi vi le <laughs> sakda hai ਮਲਟੀਸਪੀਰ ਆਮ ਨਾਗਰਿਕ ਨੂੰ ਭਾਰਤ ਸਰਕਾਰ ਦਾ ਮਿਲੂਗਾ ਕਿਉਂ ਨਹੀਂ ਨਹੀਂ ਮ사ਜ ਤਾਂ ਨਹੀਂ ਹੈਗਾ ਉਹਦੇ ਜੀ ਮ사ਜ ਚ ਲਿਖਿਆ ਹੋਇਆ ਬਾਕੀ ਦਾ ਅੱਛਾ ਜੀ ਮ사ਜ ਕਰ ਸਕਦੇ ਹੋ ਤੁਸੀਂ ਬਈ ਮੇਰਾ ਨਾ ਐਡਵੋਕੇਟ ਪਿਊਸ਼ ਜੇ ਨਾ ਹੀ ਸਾਡੇ 8 ਜਾਣੇ ਦੀ ਐਡਵੋਕੇਟ ਦੀ ਟੀਮ ਹੈ ਅਸੀਂ ਬਹੁਤ ਪਰੇਸ਼ਾਨ ਆ ਉੱਤੇ ਸਪਾ ਦੇ ਨਾਂ ਤੇ ਗੈਰਕਾਨੂੰਨੀ ਹਰ ਕੰਮ ਕਰਦੇ ਹੋਇਆ ਧੰਦੇ ਚੱਲਦੇ ਆ ਦੋ ਬੰਦੇ ਦੇ ਉੱਪਰ ਥੱਲੇ ਕਦੇ ਬਾਹਰ ਕਦੇ ਅੰਦਰ ਕਦੇ ਜਦੋਂ ਤੇ 100 ਬੰਦਾ ਚੜਦਾ 100 ਬੰਦਾ ਲੈਂਦਾ ਤਾਂ ਕਰਦਾ ਇਹਨਾਂ ਦੇ ਬਲੇਖੇ ਜਾਂਦਾ ਸਾਡੇ ਬੰਦੇ ਵੜ ਜਾਂਦੇ ਪੁੱਛਣਾ ਇਹਦੀ ਸਪਾ ਇੱਥੇ ਮਿਲਦੀ ਹੈ ਸਪਾ ਇੱਥੇ ਮਿਲਦੀ ਹੈ ਤੇ ਅੱਜ ਅਸੀਂ ਆਪਣਾ ਬੰਦਾ ਸਾਡਾ ਇੱਕ ਲੀਗਲ ਅਸਿਸਟੈਂਟ ਆ ਉਹਨੂੰ ਅਸੀਂ ਉੱਪਰ ਭੇਜਿਆ ਕਿ ਵੀ ਜਾ ਵੇਖਿਆ ਵੀ ਹੁੰਦਾ ਕੀ ਆ ਵੀ ਇੰਨਾ ਬੰਦਾ ਚੜਦਾ ਆ ਨਾਮਾਂ ਦਾ ਲੈਂਦਾ ਨਾਲੇ ਜਾ ਕੇ ਜੇ ਵਾਕਿਆ ਤੇਰੀ ਪਿੱਠਵੜ ਦੁਸ਼ੀਰ ਦੁਖਦਾ ਸੀ ਮੁੰਡੇ ਦਾ ਪਰਸਨਲ ਨਾਈਟ ਬਜਾਦੀ ਲੱਗੀ ਸੀ ਕੰਮ ਬਹੁਤ ਸੀ ਤੇ ਅਸੀਂ ਭੇਜਿਆਗੇ ਵਿਜ਼ਲ ਮਾੜਾ ਯਾਰ ਰਿਲੈਕਸੇਸ਼ਨ ਮਿਲ ਜੂਗੀ ਮੁੰਡਾ ਗਿਆ ਜੀ ਉੱਥੇ ਨੇ ਫੀਸ ਪੇ ਕੀਤੀ ਹੈ 1000 ਰੁਪਏ ਸਪਾ ਦੀ ਮੁੜ ਕੇ ਇਹਨਾਂ ਨੇ ਮੁੜ ਕੇ ਮੁੰਡੇ ਨੂੰ ਅੰਦਰ ਕੁੜੀ ਸੀਗੀ ਉਹਨੇ ਇਹਨੂੰ ਪੂਰਾ ਆਪਣਾ ਮੈਨੂ ਚੜ ਦੱਸਿਆ ਵੀ ਉਹਦੀ ਸਾਡੇ ਕੋਲ ਬਗਾਇਦਾ ਪੂਰੀ ਰਿਕਾਰਡਿੰਗ ਹੈ ਠੀਕ ਹੈ ਜੀ ਉਸ ਤੋਂ ਬਾਅ ਤੇ ਦੋ ਦੋ ਤਿੰਨ ਵਕੀਲ ਤੇ ਸਾਨੂੰ ਉੱਪਰ ਅਸੀ ਇੱਕ ਮੁੰਡਾ ਫੜਿਆ ਜੀ ਉਹਦੀ ਸਾਡੇ ਕੋਲ ਬਗੈਰ ਦਾ ਪੂਰੀ ਰਿਕਾਰਡਿੰਗ ਹੈ ਜਿਹਦੇ ਉੱਤੇ ਉਹਨੇ ਪੂਰਾ ਪ੍ਰਾਪਰ ਦੱਸਿਆ ਕਿ ਉਹਨੇ ਕਿਸੇ ਯਾਰ ਦੋਸਤ ਦੇ ਸੁਣਨ ਤੇ ਤੇ ਇੱਥੇ ਆਇਆ ਸੀ ਕਿ ਵੀ ਇੱਥੇ ਸਰਵਿਸ ਦਿੱਤੀਆਂ ਜਾਂਦੀਆਂ ਨੇ ਉਹ ਇੱਥੇ ਆਇਆ ਤੇ ਉਹਨੇ ਇੱਥੇ ਆ ਕੇ ਮ사ਜ ਲਈ ਹੈ ਪਰ ਉਹ ਸਾਨੂੰ ਦੇਖ ਕੇ ਮੁੱਕਰ ਗਿਆ ਆਈ ਡੋਟ ਨੋ ਕੀ ਉਹਨੇ ਲਈ ਨਹੀਂ ਲਈ ਤੇ ਕਹਿੰਦਾ ਮੈਂ ਲਈ ਨਹੀਂ ਬਟ ਮੈਂ ਕਿਸੇ ਦੇ ਸੁਣਨ ਤੇ ਆ ਸੀ ਤੇ ਕੁੜੀ ਨੇ ਮੈਨੂੰ ਆਫਰ ਕੀਤੀ ਹੈ ਉਹਦੀ ਬਗੈਰਾ ਸਾਡੇ ਕੋਲ ਪੂਰੀ ਵੀਡੀਓ ਸ਼ੂਟ ਹੈ ਤੇ ਅੰਦਰ ਜਿੰਨੀਆਂ ਕੁੜੀਆਂ ਨੇ ਉਹਦੇ ਤੋਂ ਸਾਡੀ ਲੇਡੀਜ਼ ਐਡਵੋਕੇਟ ਬਿਆਨ ਲੈ ਰਹੀਆਂ ਨੇ ਫਟਾਟ ਲੈ ਰਹੀਆਂ ਉਹ ਸਾਰੀਆਂ ਹੀ ਕਲੇਮ ਕਰ ਰਹੀਆਂ ਸਾਨੂੰ ਇੱਥੇ ਜ਼ਬਰਨ ਰੱਖਿਆ ਗਿਆ ज़बरदस्ती लाक से कमु करा कराया जा